ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਪਰਸੋਂ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਗੁਰੂ ਗੋਬਿੰਦ ਸਿੰਘ ਥਰਮਲ ਪਲਾਂਟ ਤੋਂ, ਜਿਸ ਦੇ ਵਿੱਚ ਇੱਕ ਪ੍ਰਵਾਸੀ ਹੈ, ਕਿਉਂਕਿ ਰਹਿਣ ਵਾਲਾ ਬਿਹਾਰ ਦਾ, ਪਿਛੋਕੜ ਦਾ, ਉਹਨੇ ਕੁਛ ਇਸੇ ਗੇਟ ਤੇ ਜਿੱਥੇ ਅਸੀਂ ਖੜੇ ਹਾਂ, ਸਿਕਿਉਰਿਟੀ ਵਾਲਿਆਂ ਨਾਲ ਕੁਛ ਬਦਤਮੀਜ਼ੀ ਕੀਤੀ ਹੈ ਤੇ ਉਸਨੇ ਹੁਣ ਸਾਰੀ ਸਿੱਖ ਕੌਮ ਤੋਂ, ਪੰਜਾਬੀ ਜਥੇਬੰਦੀਆਂ ਤੋਂ ਤੇ ਪੈਸਕੋ ਵਾਲਿਆਂ ਤੋਂ ਮਾਫੀ ਮੰਗੀ ਹੈ। ਮੇਰੇ ਨਾਲ ਉਹ ਜਥੇਬੰਦੀਆਂ ਦੇ ਮੈਂਬਰ ਵੀ ਖੜੇ ਨੇ। ਕਾਫੀ ਮੁੱਦਾ ਸੀ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੁਣਾਓ ਜੀ, ਇਹਨਾਂ ਨੇ ਜੋ ਮਾਫੀ ਮੰਗੀ ਹੈ, ਉਹ ਸੁਣਾਓ ਪਹਿਲਾਂ ਪੜ੍ਹ ਕੇ।
ਕੱਲ 4:30, ਪਰਸੋਂ ਦੀ ਗੱਲ ਹੈ ਜੀ, ਇਹ ਘਟਨਾ ਵਾਪਰੀ ਆ।
ਜੀ।
ਤੇ ਇਹ ਕੁਨਾਲ ਕੁਮਾਰ ਆ, ਆਜਾ ਬਾਈ।
ਜੀ, ਇਹ ਹੈ ਜੀ ਮੁੰਡਾ ਉਹ।
ਤੇ ਇਸ ਬੰਦੇ ਨਾਲ ਪਰਸੋਂ ਨਸ਼ੇ ਦੀ ਹਾਲਤ ਵਿੱਚ ਪੰਜਾਬੀ ਜਿਹੜੇ ਭਰਾ ਸਾਡੇ ਇੱਥੇ ਸਿਕਿਉਰਿਟੀ ਗਾਰਡ 'ਚ, ਉਹਨਾਂ ਨਾਲ ਗਾਲੀ ਗਲੋਚ ਕੀਤੀ ਨਾ ਬਹੁਤ ਜ਼ਿਆਦਾ।
ਜੀ। ਜੀ। ਜੀ।
ਤੇ ਮੈਨੇਜਮੈਂਟ ਨੂੰ ਵੀ ਗਾਲਾਂ ਕੱਢੀਆਂ ਏ।
ਜੀ।
ਤੇ ਜਿਹਦੇ ਕਰਕੇ ਨਾ ਜੀ ਇਹਦੀ ਵੀਡੀਓ ਵਾਇਰਲ ਹੋਈ ਹੈ ਤੇ ਪੰਜਾਬ 'ਚ ਰੋਸ ਆ ਜੀ ਪੰਜਾਬੀਆਂ ਸਾਰਿਆਂ 'ਚ।
ਜੀ।
ਉਦੋਂ ਬਾਅਦ ਗੱਲਬਾਤ ਹੋਈ ਆ, ਚਲੋ ਇਹ ਕੱਲ ਇਹਨੂੰ ਚੌਂਕੀ ਵੀ ਲੈ ਗਏ ਸੀਗੇ।
ਜੀ।
ਚੌਂਕੀ ਦੇ ਬਾਅਦ ਫਿਰ ਲੈ ਆਂਦਾ ਸੀ, ਇਹ ਮੰਨ ਗਿਆ ਕਿ ਮੇਰੇ ਤੋਂ ਗਲਤੀ ਹੋਈ ਹੈ ਖਾਧੀ ਪੀਤੀ 'ਚ, ਵੀ ਮੈਂ ਉਹਦੀ ਮਾਫੀ ਮੰਗਦਾ। ਅੱਜ ਇਸ ਬੰਦੇ ਨਾਲ ਸਾਰੇ ਪ੍ਰਸ਼ਾਸਨ ਤੋਂ ਮਾਫੀ ਮੰਗੀ ਆ ਤੇ ਮਤਲਬ ਇਹ ਲਫ਼ਜ਼ ਇਹਦੇ ਆ ਜੀ, ਲਿਖੀ ਆਪਾਂ ਇਹ।
ਹਾਂ, ਸੁਣਾਓ ਜੀ।
ਮੈਂ ਕੁਨਾਲ ਕੁਮਾਰ, ਸਨ ਆਫ ਅਮਰਿੰਦਰ ਸਿੰਘ, ਜੋ ਕਿ ਥਰਮਲ ਪਲਾਂਟ ਰੋਪੜ ਵਿੱਚ ਹੈਲਪਰ ਦੇ ਤੌਰ ਤੇ ਮੇਨਟੇਨੈਂਸ ਸੈੱਲ ਵਿੱਚ ਕੰਮ ਕਰਦਾ ਹਾਂ। ਮਿਤੀ 29/9/25 ਨੂੰ ਸ਼ਾਮ ਨੂੰ ਸਮਾਂ ਤਕਰੀਬਨ 4:30 ਵਜੇ ਡਿਊਟੀ ਖਤਮ ਹੋਣ ਤੋਂ ਅੱਧਾ ਘੰਟਾ ਪਹਿਲਾਂ ਮੈਂ ਮੇਨ ਗੇਟ ਤੇ ਪਹੁੰਚਿਆ। ਮੈਂ ਪੂਰੀ ਤਰ੍ਹਾਂ ਸ਼ਰਾਬ ਦੇ ਨਸ਼ੇ ਵਿੱਚ ਟੁੰਨ ਸੀ। ਉਦੋਂ ਉੱਥੇ ਪਾਸਕੋ ਜਿਹੜੀ ਆਪਣੀ ਸਿਕਿਉਰਿਟੀ ਦੇ ਜਵਾਨ ਮੌਜੂਦ ਹਨ, ਮੇਰੇ ਕੋਲੋਂ ਸਤਪਾਲ ਸਿੰਘ ਬਾਈ ਖੜੇ ਨੇ ਅਤੇ ਅਜੇ ਕੁਮਾਰ ਵੀ ਜਦੋਂ ਖੜੇ, ਨਸ਼ੇ ਦੇ ਵਿੱਚ ਗਾਲੀ ਗਲੋਚ ਕੀਤਾ ਗਿਆ।
ਜੀ। ਜੀ।
ਉਸ ਤੋਂ ਬਾਅਦ ਮੈਂ ਥਰਮਲ ਦੀ ਮੈਨੇਜਮੈਂਟ ਅਤੇ ਅਫਸਰਾਂ ਨੂੰ ਵੀ ਗਾਲੀ ਗਲੋਚ ਕੀਤਾ, ਜੋ ਕਿ ਮੇਰੇ ਕੋਲੋਂ ਭਾਰੀ ਗਲਤੀ ਹੋਈ ਹੈ।
ਜੀ। ਜੀ।
ਮੈਂ ਇਸ ਗਲਤੀ ਦੀ ਪੰਜਾਬੀ ਭਾਈਚਾਰੇ, ਸਮੂਹ ਜਥੇਬੰਦੀਆਂ, ਥਰਮਲ ਮੈਨੇਜਮੈਂਟ ਅਤੇ ਪੈਸਕੋ ਦੇ ਜਵਾਨਾਂ ਤੋਂ ਜਨਤਕ ਤੌਰ ਤੇ ਮਾਫੀ ਮੰਗਦਾ ਹਾਂ।
ਜੀ।
ਜੇਕਰ ਮੈਂ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਕਰਦਾ ਹਾਂ ਤਾਂ ਮੇਰੇ ਵਿਰੁੱਧ ਪੂਰਨ ਤੌਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਦਾ ਮੈਂ ਜ਼ਿੰਮੇਵਾਰ ਖੁਦ ਹੋਵਾਂਗਾ। ਇਹ ਬਾਈ ਦੇ ਲਫ਼ਜ਼ ਹੈਗੇ ਆ।
ਤੁਸੀਂ, ਹਾਂ, ਕਰਦੇ ਗੱਲਬਾਤ। ਤੁਸੀਂ ਕਿਸਾਨ ਯੂਨੀਅਨ ਦੇ ਵੀ ਉਹ ਨੇਤਾ ਹੋ ਇੱਥੇ ਲੀਡਰ ਦੇ। ਤੁਸੀਂ ਇਹ ਜਿਹੜੀ ਹੁਣ ਕਰੀ ਹੈ, ਇਹਦੇ ਵਿੱਚ ਇਹਨੇ ਗਲਤੀ ਮੰਨੀ, ਇਸ ਨੂੰ ਪ੍ਰਵਾਨ ਕਰਦੇ ਹੋ ਵੀ ਇਹਨੂੰ ਮਾਫ ਕਰ ਦੇਣਾ ਚਾਹੀਦਾ?
ਹਾਂਜੀ, ਜਦੋਂ ਇਹ ਮਾਫੀ ਮੰਗਣ ਆਏ ਗਿਆ ਜੀ, ਇਹ ਤਾਂ ਰੀਤ ਆ ਸਿੱਖ ਧਰਮ ਦੀ, ਜਿਹੜਾ ਵੀ ਨਿਭ ਕੇ ਆਇਆ, ਸ਼ਰਨ ਆਇਆ ਤਾਂ ਉਹਨੂੰ ਮਾਫ ਕੀਤਾ ਜਾਂਦਾ ਹੈ। ਤੇ ਇਹਨੇ ਮਾਫੀ ਮੰਗੀ ਆ ਤੇ ਫਿਰ ਇਹਦਾ ਕਹਿਣਾ ਹੈ ਕਿ ਮੈਂ ਜੰਮਿਆ ਪਲਿਆ ਇੱਥੇ ਦਾ ਹੈ, ਕੰਮ ਵੀ ਇੱਥੇ ਕੀਤਾ ਹੈ, ਗਲਤੀ ਇੱਥੇ ਹੋਈ ਤਾਂ ਮੈਨੂੰ ਮਾਫ ਵੀ ਇੱਥੇ ਕੀਤਾ ਜਾਵੇ। ਇਹਦੇ ਲਫ਼ਜ਼ ਹੈਗੇ ਬੰਦੇ ਦੇ। ਚਲੋ, ਸਾਰੇ ਜਥੇਬੰਦੀਆਂ ਹੈਗੀਆਂ ਤਾਂ ਅਸੀਂ ਚਾਹੁੰਦੇ ਤਾਂ ਮਾਫ ਨਾ ਕੀਤਾ ਜਾਵੇ ਤੇ ਕੰਮ ਤੇ ਬੰਦਾ ਲੱਗ ਜਾਵੇ।
ਗਿੱਲ ਸਾਹਿਬ, ਕੀ ਕਹਿਣਾ ਚਾਹੁੰਦੇ?
ਪਰਵਿੰਦਰ ਸਿੰਘ ਗਿੱਲ ਦੂਜਾ ਮੁੰਡਾ।
ਜੀ।
ਇੱਥੇ ਦੇਖੋ, ਪਹਿਲੀ ਗੱਲ ਤਾਂ ਇਸ ਬੰਦੇ ਦੀ ਜਿਹੜੀ ਹੈ ਪੂਰਨ ਤੌਰ ਤੇ ਗਲਤੀ ਹੈ ਪਰ ਜਿੱਥੇ ਨਾ ਜਿਸ ਬਾਬਤ ਬੋਲਿਆ, ਉਹਦੇ ਲਈ ਇਹ ਹਰ ਅਥਾਰਟੀ ਨੂੰ ਆਪਣੀ ਕੰਪਲੇਂਟ ਦੇ ਸਕਦਾ ਸੀ, ਪਰ ਜਿਹੜੇ ਲਫ਼ਜ਼ ਸੀ ਉਹ ਲੋਕਲ ਲੋਕਾਂ ਦੇ ਔਰ ਪੰਜਾਬ ਦੇ ਆਵਾਮ ਦੇ ਮਨਾਂ ਦੇ ਵਿੱਚ ਭਾਰੀ ਰੋਸ ਸੀ ਜਿਹੜਾ ਇਹਦੇ ਤੇ ਅਸੀਂ ਕਾਰਵਾਈ ਕਰਵਾਉਣ ਦੇ ਵੀ ਹੱਕ 'ਚ ਸੀ, ਪਰ ਇਹਦੇ ਵੱਲੋਂ ਜਿਹੜਾ ਮਾਫੀਨਾਮਾ ਇਹ ਆਪਣੇ ਹੱਥੀਂ ਲਿਖਿਆ ਗਿਆ ਤੇ ਮਾਫੀ ਇਹ ਜਨਤਕ ਤੌਰ ਤੇ ਮੰਗਣ ਲਈ ਜਿਹੜਾ ਤਿਆਰ ਹੈਗਾ, ਉਹ ਅਸੀਂ ਇਹਨੂੰ ਮਾਫ ਕਰ ਰਹੇ ਹਾਂ।
ਜੀ। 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 ਜੀ।
ਪਰ ਨਾਲ ਦੀ ਨਾਲ ਅਸੀਂ ਤੁਹਾਡੇ ਰਾਹੀਂ ਉਰੇ ਰਹਿੰਦੇ ਸਾਰੇ ਪ੍ਰਵਾਸੀਆਂ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ।
ਜੀ।
ਉਹ ਸਾਡੇ ਵੱਲੋਂ ਕਿਸੇ ਤਰ੍ਹਾਂ ਵੀ ਬਰਦਾਸ਼ਤ ਦੇ ਯੋਗ ਨਹੀਂ ਹੋਏਗਾ, ਕਿਉਂਕਿ ਗਲਤੀ ਕਰਨਾ, ਉਸ ਤੋਂ ਬਾਅਦ ਪਛਤਾਪ ਕਰਨਾ, ਉਹ ਇੱਕ ਵਾਰ ਦਾ ਹੁੰਦਾ ਹੈ। ਇਹਨਾਂ ਦੇ ਭਾਈਚਾਰੇ ਵੱਲੋਂ ਇਹ ਪਿਛਲੇ ਦਿਨਾਂ 'ਚ ਵੀ ਕਾਫੀ ਵਾਰ ਮਾਫੀਨਾਮੇ ਮੰਗੇ ਗਏ ਆ। ਉਹ ਅਗਲੀ ਵਾਰ ਅਸੀਂ ਤੁਹਾਡੇ ਰਾਹੀਂ ਹੁਣ ਇਹਨਾਂ ਨੂੰ ਚੇਤਾਵਨੀ ਦਿੰਦੇ ਆ ਕਿ ਕਿਸੇ ਤਰ੍ਹਾਂ ਦੀ ਵੀ ਮਾਫੀ ਨਹੀਂ ਮੰਨੀ ਜਾਵੇਗੀ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਗਰ ਕਿਸੇ ਦਾ ਰੋਸ 'ਚ ਆ ਕੇ ਇਹਨਾਂ ਦਾ ਕੋਈ ਨੁਕਸਾਨ ਕੀਤਾ ਜਾਂਦਾ ਤਾਂ ਇਹ ਲੋਕ ਖੁਦ ਜ਼ਿੰਮੇਵਾਰ ਹੋਣਗੇ।
ਇਹ ਜ਼ਿੰਮੇਵਾਰ। ਸਿੰਘ ਸਾਹਿਬ ਨੇ ਵਧੀਆ ਗੱਲ ਕੀਤੀ ਹੈ ਕਿ ਸਿੱਖ ਕੌਮ ਦਾ ਇੱਕ ਸੁਭਾਅ ਹੈ ਮਾਫ ਕਰ ਦੇਣਾ। ਸ਼ਰਨ ਆਏ ਨੂੰ ਤਾਂ ਗੁਰੂ ਸਾਹਿਬ ਵੀ ਮਾਫ ਕਰ ਦਿੰਦੇ ਸਨ ਜਦੋਂ ਕੋਈ ਸ਼ਰਨ ਆਉਂਦਾ ਸੀ। ਤੇ ਇਹਨਾਂ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਇੱਕ ਵਾਰੀ ਇਹਨੂੰ ਮਾਫ ਕੀਤਾ ਜਾਵੇ। ਉਸ ਤੋਂ ਬਾਅਦ ਇਹਨਾਂ ਲਿਖਤੀ ਮੈਨੇਜਮੈਂਟ ਨਾਲ ਵੀ ਕੀਤਾ, ਸਿੱਖ ਜਥੇਬੰਦੀਆਂ ਤੋਂ ਵੀ, ਤੇ ਇਹ ਮਾਫੀ ਮੰਗੇਗਾ। ਹੁਣ ਇਹਨਾਂ ਤੋਂ ਗੱਲਬਾਤ ਕਰਦੇ। कैसे हुआ था? क्या आपके मन में क्या था? आप इधर गाली दे रहे थे, ये सिक्योरिटी वाले भी तो सरदार हैं, या जो आपके अफसर हैं उनमें भी कोई सरदार हो सकता, आप इतने गंदे गंदे शब्द बोल रहे थे, क्या था मन में?
ਮੈਂ ਕਿਸੇ ਨੂੰ ਜੀ ਗਾਲਾਂ ਕੱਢਣਾ ਨਹੀਂ ਚਾਹੁੰਦਾ ਸੀ। ਇੱਕ ਤਾਂ ਮੈਂ ਪੈਗ ਲਾਇਆ ਸੀਗਾ ਜੀ, ਗਲਤੀ ਗਲਤੀ ਨਾਲ ਮੈਂ ਗਾਲਾਂ ਕੱਢਿਆ ਏ।
ਜੀ। ਹਾਂ ਜੀ, ਸ਼ਰਾਬ ਦੇ ਨਸ਼ੇ 'ਚ। ਜੀ। ਜੀ।
ਉੱਦਾਂ ਮੈਂ ਇੱਥੇ ਹੀ ਰਹਿੰਦਾ ਜੀ, ਜੰਮਿਆ ਪਲਿਆ, ਸਾਰੇ ਯਾਰ ਦੋਸਤ ਆ ਜੀ।
ਜੀ।
ਅਸੀਂ ਇਹਨਾਂ ਕੋਲ ਹੀ ਕੰਮ ਕਰਦੇ ਆ ਜੀ, ਪੰਜਾਬੀਆਂ ਕੋਲ ਹੀ ਕੰਮ ਕਰਦੇ ਆ, ਇਹੀ ਸਾਨੂੰ ਰੋਟੀਆਂ ਦਿੰਦੇ ਆ ਜੀ।
ਜੀ। ਜੀ।
ਤੇ ਅਸੀਂ ਇੱਥੇ ਲੜ ਕੇ ਝਗੜ ਕੇ ਮੈਂ ਕਿਸੇ ਨੂੰ ਗਾਲ ਕੱਢ ਦੂੰਗਾ, ਫਿਰ ਮੈਂ ਰਹਿ ਸਕਦਾ ਹੀ ਹੈ?
ਕਿੰਨੀ ਪੀਤੀ ਹੋਈ ਸੀ ਬੋਤਲ?
ਨਹੀਂ ਨਹੀਂ, ਦੋ ਦੋ ਚਾਰ ਪੈਗ ਲਾਇਆ।
ਦੋ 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 ਚਾਰ ਕਦੀ ਹੈ, ਦੋ ਚਾਰ ਪੈਗ ਦਾ ਕੰਮ ਨਹੀਂ ਸੀ, ਹੈ ਨਾ?
ਨਾ, ਨਹੀਂ ਨਹੀਂ, ਦੋ ਚਾਰ ਹੀ ਸੀ।
ਅੱਛਾ, ਚਲੋ ਜੀ, ਸਿੱਖ ਸੰਗਤਾਂ ਨੇ ਮਾਫ ਕਰਨ ਦਾ ਫੈਸਲਾ ਲਿਆ ਏ।
ਜਿਹੜੇ ਬਾਈ ਨੂੰ ਮੈਂ ਗਾਲ ਕੱਢਿਆ ਜੀ, ਮੈਂ ਉਹਨਾਂ ਤੋਂ ਮਾਫੀ ਮੰਗਦਾ ਜੀ।
ਠੀਕ ਹੈ ਜੀ। ਚਲੋ ਜੀ, ਸਿੰਘ ਸਾਹਿਬ ਜੀ ਆਓ, ਲਾਓ ਜੀ ਇੱਥੇ ਮਾਫੀ ਮੰਗੋ ਇਹਨਾਂ ਤੋਂ। ਸਿੰਘ ਸਾਹਿਬ ਜੀ ਆਓ, ਦੂਸਰਾ ਵੀਰ ਆਓ ਜੀ, ਆਓ ਆਓ ਇੱਧਰ।
ਮਾਫੀ ਮੰਗਦਾ ਤੁਹਾਡੇ ਤੇ
ਇਹ ਹੈ ਜੀ ਇੱਕ ਸਿਕਿਉਰਿਟੀ ਗਾਰਡ, ਤੁਹਾਨੂੰ ਤਸਵੀਰਾਂ ਦਿਖਾ ਰਹੇ, ਮਾਫੀ ਮੰਗੋ ਜੀ ਇਹਨਾਂ ਤੋਂ, ਸਰਦਾਰ ਭਰਾ ਨੇ। ਹਾਂਜੀ,
ਬਾਈ, ਤੁਹਾਡੇ ਤੇ ਵੀ ਮੈਂ ਮਾਫੀ ਮੰਗਦਾ ਯਾਰ, ਨਾਲੇ ਪੂਰੇ ਪੰਜਾਬ 'ਚ ਮੈਂ ਮਾਫੀ ਮੰਗਦਾ ਜੀ।
ਸਾਰੇ ਕੋਲ ਮੰਗ ਲਾ, ਸਾਰੇ ਪੂਰੇ ਪੰਜਾਬ 'ਚ ਮੰਗਣਾ।
ਜੇ ਕਿਸੇ ਦਾ ਮੈਂ ਦਿਲ ਦੁਖਾਇਆ ਹੈ, ਮੈਨੂੰ ਮਾਫ ਕਰ ਦਿਓ ਜੀ। ਮੈਂ ਤੁਹਾਡੇ ਹੀ ਨਿਆਣੇ ਆ, ਮੈਂ ਕਿਤੇ ਪੰਜਾਬ ਛੱਡ ਕੇ ਮੈਂ ਭੱਜ ਨਹੀਂ ਜਾਊਂ।
ਲੱਗਦਾ ਹੁਣ ਇਹਨਾਂ ਦਾ ਬੱਚਾ ਤੋਂ ਉਦੋਂ ਕਾਹਤੋਂ ਨਹੀਂ ਯਾਦ ਆਏ ਜਦੋਂ ਗਾਲਾਂ ਕੱਢ ਰਹੇ ਸੀ?
ਹਾਂ, ਮੈਂ ਇੱਥੇ ਦਾ ਹੀ। ਬਸ ਜੀ, ਥੋੜਾ ਬਹੁਤਾ ਮੈਨੇਜਮੈਂਟ ਵੀ ਸਾਡੇ ਨਾਲ ਕਰਦਾ ਹੈ ਜੀ, ਤਾਂ ਉਹਦਾ ਗੁੱਸਾ ਕਿਤੇ ਹੋਰ ਉਤਰ ਗਿਆ ਜੀ।
ਅੱਛਾ, ਉਹ ਹਾਂਜੀ ਪ੍ਰਗਟ ਜੀ।
ਇਹਨਾਂ ਦਾ ਜਿਹੜਾ ਗੁੱਸਾ ਬਿਲਕੁਲ ਜਾਇਜ਼ ਸੀ, ਪਰ ਗਲਤੀ ਇਹਨਾਂ ਕੋਲ ਇਹ ਹੋਈ ਜਿਹੜੀ ਗਾਲ ਕੱਢਤੀ।
ਜੀ। ਜੀ।
ਠੀਕ ਹੈ, ਬਿਲਕੁਲ ਜਿਹੜੇ ਰੂਲ ਚਾਹੀਦੇ ਆ ਉਹ ਬਿਲਕੁਲ ਪੂਰੇ ਚਾਹੀਦੇ ਆ, ਅਫਸਰ ਹੋਵੇ ਜਾਂ ਵਰਕਰ ਹੋਵੇ। ਪਰ ਇੱਥੇ ਦੀ ਮੈਨੇਜਮੈਂਟ ਅਫਸਰਾਂ ਨੂੰ ਨਿਭਾਉਂਦੀ ਹੈਗੀ ਆ, ਪਰ ਜਿਹੜੇ ਵਰਕਰ ਆ ਉਹ ਪਿੱਛੇ ਜਾ ਰਹੇ ਆ।
ਤੁਹਾਡੇ ਨਾਲ ਕੀਤੀ ਸੀ ਬਦਤਮੀਜ਼ੀ, ਮਾਫ ਕਰ ਦਿੱਤਾ ਤੁਸੀਂ? ਬੇਟਾ ਕਹਿ ਰਿਹਾ ਤੁਹਾਨੂੰ ਵੀ ਮੇਰੇ ਭਰਾ ਨੇ।
ਹਾਂਜੀ ਹਾਂਜੀ, ਮਾਫ ਕਰ ਦਿਓ।
ਮਾਫ ਕਰ ਮਾਫ ਕਰ।
ਮਾਫ ਕਰ ਦਿਓ। ਹਾਂਜੀ ਹਾਂਜੀ।
ਇਹ ਸਿੰਘਾਂ ਦੀ ਖਾਸੀਅਤ ਹੈ, ਮਾਫ ਕਰ ਦਿੰਦੇ ਨੇ ਸ਼ਰਨ ਆਏ ਨੂੰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਮਾਫ ਤਾਂ ਚਲੋ ਅਸੀਂ ਕਰਤਾ ਜੀ, ਪਰ ਜਿਹੜੀ ਨਾ ਗਲਤੀ ਕੀਤੀ ਹੈ, ਮਾਫੀ ਦੇ ਲਾਇਕ ਤਾਂ ਉਹ ਹੈ ਨਹੀਂ ਸੀ।
ਜੀ।
ਚਲੋ ਫਿਰ ਵੀ ਸਾਡੇ ਭਰਾਵਾਂ ਨੇ, ਜਥੇਬੰਦੀਆਂ ਨੇ ਪ੍ਰੈਸ਼ਰ ਪਾਇਆ, ਚਲੋ ਕੋਈ ਨਾ, ਭਰਾ ਆਪਣਾ ਇਹ ਵੀ ਕਹਿੰਦੇ ਕੰਮ ਕਰਨ ਆਇਆ, ਕੰਮ ਕਰੇ, ਕੋਈ ਚੱਕਰ ਨਹੀਂ।
ਜੀ।
ਪਰ ਅੱਗੇ ਤੋਂ ਜੇ ਇਹੋ ਜਿਹੀ ਗਲਤੀ ਕਰਦਾ ਤਾਂ ਇਹ ਮਾਫੀ ਦੇ ਲਾਇਕ ਬਿਲਕੁਲ ਨਹੀਂ ਹੋਊਗਾ, ਤਾਂ ਨਾ ਅਸੀਂ ਇਹਨੂੰ ਮਾਫ ਕਰਾਂਗੇ।
ਸਾਡੇ ਨਾਲ ਸਾਰੇ ਜਥੇਬੰਦੀਆਂ, ਪ੍ਰਗਟ ਸਿੰਘ ਜੀ, ਸਿੰਘ ਸਾਹਿਬ ਜੀ, ਇਹ ਵੀ ਖੜੇ ਨੇ। ਤੇ ਸਿੰਘ ਸਾਹਿਬ ਜੀ, ਹੋਰ ਕੁਝ ਕਹਿਣਾ ਚਾਹੁੰਦੇ ਕੋਈ ਉਹ ਦੋ ਸ਼ਬਦ ਇਹਨਾਂ ਲਈ?
ਹਾਂਜੀ, ਅੱਗੇ ਜਿਹੜੀ ਗੱਲ ਹੈ, ਦੇਖੋ ਜੀ, ਜਿਹੜੇ ਪ੍ਰਵਾਸੀਆਂ ਦੀ ਆਪਾਂ ਗੱਲ ਕਰਦੇ ਆ, ਅਸੀਂ ਪ੍ਰਵਾਸ ਦੇ ਖਿਲਾਫ ਨਹੀਂ ਹੈਗੇ।
ਜੀ।
ਅਸੀਂ ਚਾਹੁੰਦੇ ਵੀ ਚਲੋ ਕੰਮ ਕਰਨ ਇੱਥੇ ਇਹ, ਪਰ ਜਿਹੜੇ ਇੱਥੇ ਆ ਕੇ ਕ੍ਰਾਈਮ ਹੁੰਦੇ ਆ, ਲੜਾਈ ਝਗੜੇ ਕਰਦੇ ਆ ਕਿ ਤੇ ਲੋਕਾਂ ਦੇ ਗਲ ਪੈਂਦੇ ਆ, ਉਹ ਇਹਨਾਂ ਵਾਸਤੇ ਗਲਤ ਹੈਗਾ, ਉਹ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਹੈਗਾ। ਹੁਣ ਇੱਥੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕੇ ਕਿ ਜਿਹੜੇ ਇਹਨਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਆ, ਜਿਹੜੇ ਜਾਇਜ਼ ਅੰਦਰ ਕੰਮ ਕਰਦੇ ਆ, ਅਸੀਂ ਨਹੀਂ ਕਹਿੰਦੇ ਉਹਨਾਂ ਵਾਸਤੇ ਕੁਛ। ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਤੇ ਬਿਜਲੀ ਪਾਣੀ ਫ੍ਰੀ ਦਾ ਵਰਤ ਰਹੇ ਆ, ਮਕਾਨ ਫ੍ਰੀ 'ਚ ਵਰਤ ਰਹੇ ਆ, ਉਹਨਾਂ ਨੂੰ ਵੀ ਉਹਨਾਂ ਦੀ ਮਤਲਬ ਚੈੱਕ ਕਰਕੇ ਉਹਨਾਂ ਤੋਂ ਵੀ ਉਹ ਜਗ੍ਹਾ ਖਾਲੀ ਕਰਵਾਈਆਂ ਜਾਣ ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਲਓ ਜੀ, ਸਾਰੀਆਂ ਸਿੱਖ ਸੰਗਤਾਂ ਖੜੀਆਂ ਨੇ, ਕਿਸਾਨ ਜਥੇਬੰਦੀ ਖੜੇ ਨੇ, ਬਾਬੇ ਵੀਰ ਜੀ ਖੜੇ ਨੇ, ਹਰਿੰਦਰ ਜੀ ਖੜੇ ਨੇ, ਪ੍ਰਗਟ ਜੀ ਖੜੇ ਨੇ। ਇਹਨਾਂ ਦੀ ਮੌਜੂਦਗੀ ਦੇ ਵਿੱਚ ਇੱਧਰ ਥੋੜਾ ਕੈਮਰਾਮੈਨ ਦਿਖਾ ਦੇਵੇ, ਪੈਸਕੋ ਦੇ ਵੀ ਵਰਦੀ ਦੇ ਵਿੱਚ ਖੜੇ ਨੇ ਸਾਰੇ ਮੁਲਾਜ਼ਮ ਜਿਨ੍ਹਾਂ ਦੇ ਨਾਲ ਇਹਨਾਂ ਬਦਤਮੀਜ਼ੀ ਕੀਤੀ ਸੀ। ਹਾਂਜੀ।
ਇੱਕ ਮੁੱਖ ਮੰਤਰੀ ਸਾਹਿਬ ਖੁਦ ਰੌਲਾ ਪਵਾ ਪਵਾ ਰਹੇ ਆ ਜਦ ਆਵਾਮ ਦੀ ਆਵਾਜ਼ ਕੀ ਹੈ ਇਹਨਾਂ ਦੀ?
ਜੀ।
ਅਸੀਂ ਇਹ ਨਹੀਂ ਕਹਿੰਦੇ ਭਈਏ ਭਜਾਓ, ਪੰਜਾਬ ਬਚਾਓ, ਨਹੀਂ। ਸਾਡਾ ਨਾਰਾ ਇਹ ਕਾਨੂੰਨ ਬਣਾਏ ਜਾਣ ਇੱਥੇ। ਤੁਸੀਂ ਜਾਣਦੇ ਹੋ ਹਿਮਾਚਲ 'ਚ ਟੈਕਸ ਦੇਣਾ ਪੈਂਦਾ 75 ਰੁਪਏ, 80 ਰੁਪਏ, ਇੱਥੇ ਕਿਉਂ ਨਹੀਂ ਲਾ ਰਹੇ? ਅਸੀਂ ਕਹਿੰਦੇ ਜੋ ਕੋਈ ਬੰਦਾ ਬਾਹਰੋਂ ਆ ਰਿਹਾ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਆਇਡੈਂਟੀਫਾਈ ਹੋਣਾ ਚਾਹੀਦਾ ਤੇ ਉਲਟਾ ਵੈਰੀਫਾਈ ਹੋਣੇ ਚਾਹੀਦੇ ਆ।
ਥੋੜਾ ਬਹੁਤਾ ਸਾਡੇ 'ਚ ਵੀ ਦੋਸ਼ ਹੈ, ਮੈਂ ਤੁਹਾਡੇ ਨਾਲ ਗੱਲ ਕਰ ਲੈਂਦਾ। ਜਦੋਂ ਅਸੀਂ ਇਹਨਾਂ ਨੂੰ ਘਰਾਂ ਵਿੱਚ ਰੱਖਦੇ ਹਾਂ ਜਾਂ ਕੁਝ ਕਰਦੇ, ਕਈ ਵਾਰ ਪੁਲਿਸ ਵੀ ਸੂਚਨਾ ਦਿੰਦੀ ਵੀ ਇਨਕੁਆਇਰੀ ਕਰਾਓ, ਤੁਹਾਡੇ ਕੋਲ ਜਿਹੜੇ ਕਿਰਾਏਦਾਰ ਰਹਿੰਦੇ ਨੇ, ਫਿਰ ਅਸੀਂ ਵੀ ਅਵੇਸਲੇ ਹੋ ਜਾਂਦੇ ਹਾਂ, ਫਿਰ ਇਹਨਾਂ ਨੂੰ ਮੌਕਾ ਮਿਲ ਜਾਂਦਾ ਹੈ।
ਦੇਖੋ, ਜਿਹੜੀ ਪੰਚਾਇਤਾਂ ਕੰਮ ਕਰ ਰਹੀਆਂ, ਬਹੁਤ ਉਹ ਜਿਹੜੀਆਂ ਪੰਚਾਇਤਾਂ ਕੰਮ ਕਰ ਰਹੀਆਂ, ਉਹ ਜਾਗਦੀ ਜ਼ਮੀਰ ਵਾਲੇ ਕਰ ਰਹੀਆਂ। ਉਹ ਸਾਡੇ ਸਰਕਲ ਦੇ 35, 30, 35 ਪਿੰਡ ਆ, ਇਹਨਾਂ ਨੂੰ ਮੈਨੂੰ ਦੱਸ ਦਿਓ ਇੱਕ ਪਿੰਡ ਨੇ ਮਤਾ ਪਾਇਆ ਹੋਵੇ ਵੀ ਹਾਂ ਵੀ ਇਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਆਇਡੈਂਟੀਫਾਈ ਹੋਣਾ ਚਾਹੀਦਾ। ਇਦਾਂ ਦਾ ਕੁਝ ਨਹੀਂ ਹੈਗਾ ਭਾਜੀ। ਜੇ ਤਾਂ ਸਰਕਾਰ ਚਾਹੇ ਅੱਜ ਕਰਦੇ, ਉਹ ਪੂਰੇ ਪੰਜਾਬ 'ਚ ਰੌਲਾ ਪਿਆ ਹੋਇਆ। ਇਹ ਰੌਲਾ ਕੌਣ ਪਵਾ ਰਿਹਾ? ਇਹ ਮੁੱਖ ਮੰਤਰੀ ਸਾਹਿਬ ਖੁਦ ਰੌਲਾ ਪਵਾ ਰਹੇ। ਇਹ ਜਦੋਂ ਸ਼ਾਂਤ ਕਰਨਾ ਹੋਵੇ ਇਹ ਕਰ ਸਕਦੇ, ਪਰ ਨਹੀਂ, ਮੁੱਖ ਮੰਤਰੀ ਸਾਹਿਬ ਸ਼ਾਂਤ ਨਹੀਂ ਕਰਦੇ। ਕਿਉਂ ਇਹ ਜਿਹੜਾ ਉਸਤਾਦ ਆ ਨਾ, ਉਹ ਦਿੱਲੀ ਤੋਂ ਉੱਠਿਆ ਹੋਇਆ, ਉਹਦੇ ਖਿਲਾਫ ਕਿਵੇਂ ਬੋਲੂਗਾ ਜੀ?
ਚਲੋ, ਗੱਲਬਾਤ ਮਾਫੀ ਦੀ ਚੱਲ ਰਹੀ ਹੈ, ਨਹੀਂ ਆਪਾਂ ਉਸ ਪਾਸੇ ਲੈ ਕੇ ਜਾਂਦੇ ਗੱਲਬਾਤ ਨੂੰ। ਕੁਨਾਲ ਕੁਮਾਰ ਥਰਮਲ ਪਲਾਂਟ ਦੇ ਵਿੱਚ ਜੋ ਵੀਡੀਓ ਵਾਇਰਲ ਹੋਈ ਹੈ, ਇੱਕ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਕਿ ਖਬਰ ਨੂੰ ਥੋੜਾ ਜਿਹਾ, ਕਿਉਂਕਿ ਮਾਹੌਲ ਪੰਜਾਬ ਦੇ ਵਿੱਚ ਇਦਾਂ ਦਾ ਹੋਇਆ ਵਾ ਕਿ ਕਿਸੇ ਵਕਤ ਵੀ ਕੁਝ ਹੋ ਸਕਦਾ। ਪ੍ਰਵਾਸੀਆਂ ਦਾ ਇਹ ਮੁੱਦਾ ਨਹੀਂ ਬਣਾ ਲਿਆ, ਮਾਫੀ ਮੰਗ ਲਈ ਹੈ। ਸ਼ਰਾਬ ਦਾ ਨਸ਼ਾ ਹੀ ਇਦਾਂ ਦਾ ਹੁੰਦਾ, ਉਹ ਕਹਿੰਦਾ ਮੈਂ ਬੋਤਲ ਦੋ ਅੱਧੀਏ ਬੋਤਲ ਹੀ ਹੋ ਜਾਂਦੀ ਹੈ ਤਕਰੀਬਨ। ਟੁੰਨ ਸੀ, ਗਾਲਾਂ ਨਿਕਲ ਗਈਆਂ, ਵੀਰ ਨੇ ਮਾਫੀ ਮੰਗ ਰਹੀ ਹੈ। ਸੀਓ ਸਾਹਿਬ ਨਾਲ ਗੱਲ ਹੋ ਗਈ ਹੈ ਤੇ ਚੀਫ ਸਾਹਿਬ ਨਾਲ ਵੀ ਗੱਲਬਾਤ ਹੋ ਗਈ, ਇਹਨਾਂ ਨੇ ਲਿਖਤੀ ਮਾਫੀ ਹੈ। ਹਾਂਜੀ।
ਇੱਕ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਬਾਕੀ ਵੀ ਕਹਾਂਗਾ ਵੀਰਾਂ ਨੂੰ ਕਿ ਅੱਜ ਅਗਰ ਆਪਾਂ ਥਰਮਲ ਮੈਨੇਜਮੈਂਟ ਦੇ ਨਾਲ ਗੱਲ ਕਰ ਰਹੇ ਹਾਂ ਜਾਂ ਉਹਨਾਂ ਨੂੰ ਇੱਕ ਸੁਨੇਹਾ ਆਪ ਜੀ ਦੇ ਰਾਹੀਂ ਦੇ ਰਹੇ ਹਾਂ ਔਰ ਇੱਕ ਇਹਨਾਂ ਦੇ ਪ੍ਰਵਾਸੀਆਂ ਦਾ ਜਿਹੜਾ ਲੀਡਰ ਕਹਿ ਲਈਏ ਤਿਵਾੜੀ, ਉਹਦਾ ਪੂਰਾ ਨਾਂ ਕੀ ਹੈ?
ਜੀ ਜੀ।
ਹੈ ਰਾਜਕੁਮਾਰ ਤਿਵਾੜੀ। ਉਹਨੂੰ ਰਿਟਾਇਰ ਹੋਏ ਨੂੰ ਵੀ ਘੱਟੋ ਘੱਟ 10 ਸਾਲ ਹੋ ਚੁੱਕੇ ਆ।
ਜੀ।
ਉਹ ਅੱਜ ਵੀ ਉਰੇ ਰਾਜ ਕਰਦਾ। ਕੀ ਗੱਲ, ਉਹ ਸਰਕਾਰਾਂ ਵੱਲੋਂ ਜਾਂ ਥਰਮਲ ਮੈਨੇਜਮੈਂਟ ਵੱਲੋਂ ਇੱਕ ਪਹਾੜੇ ਦਾ ਟੱਟੂ ਰੱਖਿਆ ਗਿਆ ਵੀ ਪੰਜਾਬ ਦਾ ਮਾਹੌਲ, ਸਾਡੇ ਇਲਾਕੇ ਦਾ ਮਾਹੌਲ ਖਰਾਬ ਕੀਤਾ ਜਾਵੇ? ਜਦੋਂ ਰਿਟਾਇਰ ਹੋ ਜਾਂਦਾ, ਉਰੇ ਦਾ ਜਿਹੜਾ ਰੋਲ ਹੈ, ਉਹਨੂੰ ਆਪਣਾ ਸਰਕਾਰੀ ਕੁਆਟਰ ਖਾਲੀ ਕਰਨਾ ਪੈਂਦਾ ਹੈ। ਉਹ ਉਰੇ ਸਰਕਾਰੀ ਬਿਜਲੀ ਵੀ, ਸਰਕਾਰੀ ਪਾਣੀ, ਸਰਕਾਰੀ ਕੁਆਟਰ, ਉਹ ਤਾਂ ਉਰੇ ਮੈਂ ਇੱਕ ਕਹਾਂ ਤਾਂ ਇੱਕ ਜਵਾਈਆਂ ਦੀ ਤਰ੍ਹਾਂ ਰੱਖਿਆ ਹੋਇਆ।
ਤੁਸੀਂ ਇੱਕ ਗੱਲ, ਤੁਹਾਡੇ ਦਾ ਸਵਾਲ ਹੈ, ਤੁਸੀਂ ਇੱਕ ਗੱਲ ਕਰ ਰਹੇ ਸੀ ਵੀ ਜੇ ਸਾਨੂੰ ਪਤਾ ਹੁੰਦਾ, ਸਾਡੇ ਵਿੱਚੋਂ ਕੋਈ ਖੜਾ ਹੁੰਦਾ, ਤਾਂ ਅਸੀਂ ਆ ਜਾ ਇੱਧਰ ਵੀ ਇਹ ਕੁਨਾਲ ਕੁਮਾਰ ਨੂੰ ਦੱਸ ਦਿੰਦੇ ਵੀ ਗਾਲਾਂ ਕਿਵੇਂ ਕੱਢੀ ਦੀਆਂ ਨੇ। ਫਿਰ ਹੁਣ ਕਿਆ ਸਾਡੇ ਵਿੱਚ will power ਹੈ ਨਹੀਂ ਵੀ ਅਸੀਂ ਇਹਨਾਂ ਲੋਕਾਂ ਨੂੰ ਸਬਕ ਨਹੀਂ ਸਿਖਾ ਸਕਦੇ, ਅਸੀਂ ਇਹ ਕਰ ਸਕਦੇ?
ਬਿਲਕੁਲ, ਤੁਹਾਡਾ ਕੁਐਸਚਨ ਬਹੁਤ ਵਧੀਆ, ਪਰ ਅਸੀਂ ਪਿਛਲੇ 6 ਮਹੀਨੇ 'ਚ ਥਰਮਲ ਪਲਾਂਟ ਦੇ ਚੀਫ ਸਾਹਿਬ ਨੂੰ ਘੱਟੋ ਘੱਟ ਦੋ ਜਾਂ ਤਿੰਨ ਵਾਰ ਅਸੀਂ ਰਿਟਨ 'ਚ ਦੇ ਚੁੱਕੇ ਹਾਂ। ਇਲਾਕੇ ਦੀਆਂ ਜਥੇਬੰਦੀਆਂ, ਇਲਾਕੇ ਦੇ ਮੋਹਤਬਰ ਬੰਦੇ, ਇਲਾਕੇ ਦੀਆਂ ਪੰਚਾਇਤਾਂ, ਅਸੀਂ ਚੀਫ ਸਾਹਿਬ ਨੂੰ ਰਿਟਨ 'ਚ ਦੇ ਚੁੱਕੇ ਹਾਂ ਕਿ ਇਹ ਲੋਕ ਝੁੰਗੀਆਂ ਬਣਾ ਕੇ ਨਜਾਇਜ਼ ਕੁੰਡੀਆਂ ਲਾ ਕੇ ਰਹਿ ਰਹੇ ਨੇ। ਔਰ ਇਹ ਜਿਹੜੇ ਤਿਵਾੜੀ ਸਾਹਿਬ ਹੈ, ਇਹ ਪ੍ਰਵਾਸੀਆਂ ਨੂੰ ਜਿਹੜਾ ਭੜਕਾ ਰਿਹਾ ਹੈ ਜਾਂ ਮਾਹੌਲ ਉਰੇ ਇਲਾਕੇ ਦਾ ਖਰਾਬ ਕਰ ਰਿਹਾ ਹੈ, ਇਹਦੇ ਤੇ ਕਾਰਵਾਈ ਕੀਤੀ ਜਾਵੇ। ਉਹ ਥਰਮਲ ਦੇ ਵਿੱਚ ਤਾਂ ਐਵੇਂ ਆਂਦਾ, ਮੈਂ ਕਹਿੰਦਾ ਲੈ ਚੀਫ ਨੂੰ ਨਹੀਂ ਘੱਟ ਜਾਣਦੇ ਹੋਣੇ, ਉਹ ਜ਼ਿਆਦਾ ਵਧੀਆ ਟੌਰ ਨਾਲ ਵੜਦਾ ਥਰਮਲ ਪਲਾਂਟ ਦੇ ਵਿੱਚ, ਉਹ ਕਿਸੇ ਦੇ ਘਰ ਦੇ ਨਾਲ ਵੜਦਾ।
ਚਲੋ, ਜਾਗਦੀਆਂ ਜ਼ਮੀਰਾਂ ਵਾਲੇ ਸਾਡੇ ਸਿੱਖ ਵੀਰ ਇਕੱਠੇ ਹੋਏ ਨੇ, ਇਹਨਾਂ ਨੇ ਫੈਸਲਾ ਲਿਆ ਏ, ਵੀਰ ਜੀ ਨੇ ਮਾਫੀ ਮੰਗ ਲਈ ਹੈ। ਕਿਸਾਨ ਯੂਨੀਅਨ ਦੇ ਖੜੇ ਨੇ, ਕੀ ਨਾਂ ਕੀ ਜੀ ਆਪਣਾ?
ਸਵਰਨ ਸਿੰਘ ਬੋਬੀ।
ਸਵਰਨ ਸਿੰਘ ਜੀ ਹੋਰ ਵੀ ਖੜੇ ਨੇ ਮੇਰੇ ਨਾਲ, ਤੇ ਇਹਨਾਂ ਦੀ ਮੌਜੂਦਗੀ ਦੇ ਵਿੱਚ, ਚੀਫ ਸਾਹਿਬ ਦੀ ਮੌਜੂਦਗੀ, ਆਪਣਾ ਸੀਓ ਸਾਹਿਬ ਦੀ ਮੌਜੂਦਗੀ ਦੇ ਵਿੱਚ ਇੱਕ ਲਿਖਤੀ ਫੈਸਲਾ ਵੀ ਹੋਇਆ। ਤੇ ਇਹ ਵੀਡੀਓ ਅਸੀਂ ਤਾਂ ਵਾਇਰਲ ਕਰ ਰਹੇ ਹਾਂ ਕਿਉਂਕਿ ਇਸੇ ਤਰ੍ਹਾਂ ਦੀ ਵੀਡੀਓ ਇੱਥੋਂ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹ ਗਾਲਾਂ ਕੱਢੀਆਂ ਗਈਆਂ ਸੀ ਜਿਹੜੀਆਂ ਨਹੀਂ ਸੁਣੀਆਂ ਜਾ ਸਕਦੀਆਂ ਤੇ ਸ਼ਰਾਬ ਦੇ ਨਸ਼ੇ ਵਿੱਚ ਸੀ। ਹੋਰ ਤਾਂ ਨਹੀਂ ਕੁਝ ਕਹਿਣਾ ਆਪਣੇ ਭਰਾਵਾਂ ਨੂੰ?
ਬਸ ਜੀ, ਮੈਨੂੰ ਜੀ, ਮਾਫ।
ਠੀਕ ਆ, ਖੁਸ਼ ਆ? ਮਾਫ ਕਰਤਾ ਲੱਗਦਾ।
ਆਪਸੀ ਭਾਈਚਾਰਾ ਰੱਖੋ।
ਪ੍ਰਗਟ ਦੇ ਵੀ ਕਰੋ, ਪ੍ਰਗਟ ਸਿੰਘ ਜੀ ਤੁਸੀਂ ਵੀ ਖੜੇ ਨੇ ਜਾਗਦੀਆਂ ਜ਼ਮੀਰਾਂ ਵਾਲੇ। ਜੇ ਕਿਤੇ ਵੀ ਕੋਈ ਇਸ ਤਰ੍ਹਾਂ ਦਾ ਧੱਕਾ ਹੁੰਦਾ ਹੈ, ਸਾਰੇ ਖੜੇ ਨੇ, ਭਾਵੇਂ 50 ਨੇ ਸਾਡੇ ਬੰਦੇ, ਤੇ ਇਸੇ ਤਰ੍ਹਾਂ ਹੋਣਾ ਇਹਨਾਂ ਦਾ ਹੱਲ ਕਿ ਜਿੱਥੇ ਵੀ ਕੋਈ ਮਸਲਾ ਹੁੰਦਾ ਹੈ, ਸਾਨੂੰ ਆਪਣੇ ਸਿੱਖਾਂ ਨੂੰ ਅਸੀਂ ਸ੍ਰੀ ਸਾਹਿਬਾਂ ਬਾਈ ਜੀ ਨੇ ਗੱਲ ਕੀਤੀ ਹੈ ਕਿ ਐਵੇਂ ਨਹੀਂ ਅਸੀਂ ਪਾਈ ਫਿਰਦੇ, ਤੇ ਫਿਰ ਇਹਨਾਂ ਨੂੰ ਮੌਕੇ ਤੇ ਹੀ ਦੱਸਣਾ ਚਾਹੀਦਾ, ਬਾਅਦ ਵਿੱਚ ਮਾਫੀਆਂ ਮੰਗਣੀਆਂ ਇਹ ਤਾਂ ਇੱਕ ਬਾਅਦ ਦੇ ਹੱਲ ਹੁੰਦੇ ਨੇ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ ਪ੍ਰਾਈਮ ਦੇ ਰੋਪੜ।